ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਭਲੂਰ ਚੋਂ। ਭਲੂਰ ਪਿੰਡ ਨੂੰ ਜ਼ਿਲ੍ਹਾ ਦੋਸਤੋ ਮੋਗਾ ਪੈ ਜਾਂਦਾ। ਨਾਲ ਲੱਗਦੇ ਪਿੰਡਾਂ ਦੀ ਗੱਲ ਕਰੀਏ ਤਾਂ ਇੱਕ ਪਾਸੇ ਧੂੜਕੋਟ, ਕੋਟ ਸੁਖੀਆ, ਮਾਹਲਾ, ਇਹ ਨਾਲ ਲੱਗਦੇ ਪਿੰਡ ਆ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਵਾਸਤੇ ਇੱਕ ਝੋਟੀ ਲੈ ਕੇ ਆਏ ਹਾਂ, ਦੂਜਾ ਸੂਆ ਸੂ ਰਹੀ ਹੈ ਇਹ। ਦੋਸਤੋ, ਇਹ ਇੱਕ ਥਣ ਤੋਂ ਤਿੱਲ ਆ। ਬਾਈ ਹੁਣੀ ਦੱਸਦੇ ਸੀ ਵੀ ਥਣ ਚੱਲਦਾ, ਧਾਰਾਂ ਆਉਂਦੀਆਂ ਤੇ ਪਰ ਆਪਾਂ ਤਿੱਲ ਕਰਕੇ ਦੇਣੀ ਹੈ। ਗਿਆਰਾਂ ਬਾਰਾਂ ਕਿਲੋ ਦੁੱਧ ਦੀ ਗਾਰੰਟੀ ਆ, ਭਾਰ ਪਿੱਛੇ ਦੀ ਫੁੱਲ ਗਾਰੰਟੀ ਹੋਊਗੀ। ਬਾਕੀ ਜੇ ਕੋਈ ਵੀਰ ਨੂੰ ਪਸੰਦ ਆਉਂਦੀ ਕਿਸੇ ਨੂੰ ਤਾਂ ਇੱਥੇ ਆ ਕੇ ਤਸੱਲੀ ਕਰ ਸਕਦਾ। ਬਾਈ ਦਾ ਜਿਹੜਾ ਆਪਣਾ ਸਕਰੀਨ ਤੇ ਲਗਾਤਾਰ ਚੱਲੂਗਾ। ਰੇਟ ਇਹਦਾ ਫੋਨ ਤੇ ਰਹਿਣ ਵਾਲਾ ਦੋਸਤੋ। ਚੰਗੀ ਝੋਟੀ ਆ, ਦੇਖ ਸਕਦੇ ਹੋ, ਮੂੰਹ ਮੱਥਾ ਵੀ ਸੋਹਣਾ, ਸਿੰਗਾਂ ਸੁੰਗਾਂ ਦੀ ਵੇਖ ਸਕਦੇ ਹੋ ਦੋਸਤੋ। ਬਾਕੀ ਬਾਈ ਹੁਣਾਂ ਦਾ ਵਪਾਰ ਲੈਣ ਦਾ ਕੰਮ ਆ, ਇਹ ਘਰ ਦੀ ਆ ਬਾਈ ਹੁਣਾਂ ਦੀ। ਚੰਗੀ ਝੋਟੀ ਦੋਸਤੋ। ਥਣ ਲੇਵਾ ਆਪਾਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਦੇ ਆ। ਚੰਗਾ ਥਣ ਲੇਵਾ ਦੋਸਤੋ। ਦੋਸਤੋ, ਮਿਲਦੇ ਆ ਅੱਗੇ ਨਵੀਂ ਵੀਡੀਓ ਦੇ ਨਾਲ।